ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤ੍ਰਿਣਣਿਣ ਛੰਦ। ਤ੍ਰਿਣ ਨਣ ਤੀਰੰ, ਬ੍ਰਿਨ ਨਿਣ ਬੀਰੰ, ਢਰਣ ਨਨ ਢਾਲੰ, ਜਰਣ ਨਨ ਜਵਾਲੰ, ਖਰਣ ਨਨ ਖੋਲੰ, ਬਰਣ ਨਨ ਬੋਲੰ, ਕਰਣ ਨਨ ਰੋਸੰ, ਜਰਣ ਨਨ ਜੋਸੰ, ਬਰਣਨ ਬਾਜੀ, ਤ੍ਰਿਣ ਨਿਨ ਤਾਜੀ, ਜਰਣ ਨਨ ਜੂਝੇ, ਲਰਣ ਨਨ ਲੂਝੇ, ਹਰਣਨ ਹਾਥੀ, ਸਰਣਨ ਸਾਥੀ, ਭਰਨਨ ਭਾਜੇ, ਲਰਣਨ ਲਾਜੇ, ਚਰਣਨ ਚਰਮੰ, ਬਰਣਨ ਬਰਮੰ, ਕਰਨਨ ਕਾਟੇ, ਬਰਨਨ ਬਾਟੇ, ਮਰਨਨ ਮਾਰੇ, ਤਰਨਨ ਤਾਰੇ, ਝਰਨਨ ਜੀਤਾ, ਸਰਣਨ ਸੀਤਾ, ਗਰਨਨ ਗੈਣੰ, ਅਰਨਨ ਏਣੰ, ਹਰਨਨ ਹੂਰੰ, ਪਰਨਨ ਪੂਰੰ, ਬਰਨਨ ਬਾਜੇ, ਗਰਨਨ ਗਾਜੇ, ਸਰਣਨ ਸੁਝੇ, ਜਰਨਨ ਜੁਝੇ, ਬਰਨਨ ਬਾਜੇ, ਗਰਨਨ ਗਾਜੇ, ਸਰਣਨ ਸੁਝੇ, ਜਰਨਨ ਜੁਝੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।